ਤੇ ਜਾਂਦਿਆਂ ਨੂੰ ਪਹਿਲਾਂ ਆ ਜਾਂਦਾ ਇੱਧਰ ਖੂਹ ਆ। ਔਰ ਇੱਥੋਂ ਫੀਲ ਹੁੰਦਾ ਆਹ ਜਗ੍ਹਾ ਤੋਂ ਦਿਖਾਉਂਦੇ ਆ। ਦੇਖੋ, ਆਹ ਰਸਤਾ ਆ ਇਹਦੇ ਘਰ ਜਾਣ ਨੂੰ ਨਾ। ਘਰ ਚ ਜਗਾ ਲਓ। ਵਾਹ ਜੀ ਵਾਹ, ਕਿਆ ਬਾਤ ਹੈ! ਤੁਹਾਨੂੰ ਉਹ ਸਮੇਂ ਯਾਦ ਆ ਜਾਣਗੇ ਜਿਹੜੇ ਤੁਸੀਂ ਕਹਿੰਦੇ ਵੀ ਸਾਨੂੰ ਭੁੱਲ ਚੁੱਕੇ ਹੋ। ਬਹੁਤ ਘੱਟ ਖੂਹ ਆ ਜਿਨ੍ਹਾਂ 'ਚ ਪਾਣੀ ਆ। ਹਾਲ ਆ ਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸ਼ਾਹਤਲਾਈ ਬਾਬਾ ਜੀ ਦੀ ਨਗਰੀ। ਤੇ ਅੱਜ ਆਏ ਆਪਾਂ ਰਿੰਕੂ ਦੇ ਘਰ। ਤੇ ਰਿੰਕੂ ਦਾ ਜਿਹੜਾ ਘਰ ਆ, ਜਿੱਦਾਂ ਮੈਂ ਪਿੱਛੇ ਵੀ ਆਪਾਂ ਵੀਡੀਓ 'ਚ ਦੱਸਿਆ ਸੀਗਾ ਨਾ, ਜਿੱਦਾਂ ਪਹਾੜਾਂ ਦੇ ਵਿੱਚ ਪੁਰਾਣੇ ਘਰ ਹੁੰਦੇ, ਬਹੁਤ ਵਧੀਆ ਬਣਿਆ ਹੈ। ਜਿੱਦਾਂ ਜਿਹੜੀ ਉਹਦੀ ਆਊਟਲੁੱਕ ਆ ਨਾ, ਬਾਹਰੋਂ ਜਿਹੜੀ ਦੇਖਿਆ, ਉਹ ਇਦਾਂ ਲੱਗਦਾ ਵੀ ਜਿੱਦਾਂ ਤੁਸੀਂ ਬਹੁਤ ਪੁਰਾਣੇ ਘਰਾਂ 'ਚ ਆ ਗਏ ਹੁੰਦੇ ਆ। ਤੇ ਚੱਲਦੇ ਆ ਅੱਜ, ਦਿਖਾਉਂਦੇ ਆ। ਦੇਖੋ, ਆਹ ਰਸਤਾ ਆ ਇਹਦੇ ਘਰ ਜਾਣ ਨੂੰ ਨਾ, ਇਦਾਂ ਜਾਣਾ ਪੈਂਦਾ ਇਹਦੇ ਘਰ ਨੂੰ। ਤੇ ਜਾਂਦਿਆਂ ਨੂੰ ਪਹਿਲਾਂ ਆ ਜਾਂਦਾ ਇੱਧਰ ਖੂਹ ਆ। ਖੂਹ, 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 ਖੂਹ। ਬਹੁਤ ਘੱਟ ਖੂਹ ਆ ਜਿਨ੍ਹਾਂ 'ਚ ਪਾਣੀ ਆ, ਹਨਾ। ਤੇ ਲਓ ਜੀ, ਤੇ ਇਹਨਾਂ ਦੀ ਰਸੋਈ। ਆ ਦੇਖੋ। ਜਿੱਦਾਂ ਯੂਰਪ ਆਏ ਹੁੰਦੇ ਆਪਾਂ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਏ ਆ ਰਿੰਕੂ ਵੀਰੇ ਦੇ ਘਰ। ਤੇ ਇੱਧਰ ਹੈਗੀ ਆ ਚਰਨ ਗੰਗਾ ਤੇ ਇੱਧਰਲੀ ਸਾਈਡ, ਹਾਂਜੀ, ਇਹ ਚਰਨ ਗੰਗਾ ਆ, ਮੈਂ ਤੁਹਾਨੂੰ ਦਿਖਾ ਕੇ ਆਉਣਾ। ਤੇ ਹਾਂਜੀ, ਉਹ ਦੇਖੋ ਜੀ ਸਾਹਮਣੇ ਚਰਨ ਗੰਗਾ, ਤੇ ਚਰਨ ਗੰਗਾ ਦੇ ਲਾਗੇ ਹੈਗਾ ਹੈ ਆਪਣੇ ਰਿੰਕੂ ਭਰਾ ਦਾ ਘਰ। ਤੇ ਅੱਜ ਆਏ ਆ, ਰਾਤੀ ਆਏ ਸੀਗੇ ਨਾ, ਤੇ ਸਵੇਰੇ ਫਿਰ ਬ੍ਰੇਕਫਾਸਟ ਵੀਰੇ ਦੇ ਘਰ ਇੱਥੇ। ਹਾਂਜੀ, ਤੇ ਆਹ ਲੋ, ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਉਹ ਸਾਹਮਣੇ ਪੁਲ ਆ ਜਿਹੜਾ ਮੇਨ ਜਾਂਦਾ ਸ਼ਾਹਤਲਾਈ ਤੋਂ ਦਿਓਟ ਸਿੱਧ ਗੁਫਾ ਨੂੰ ਨਾ। ਇਹ ਚਰਨ ਗੰਗਾ ਤੇ ਸਾਹਮਣੇ ਲੱਗਦੇ ਧੂਣੇ ਜੀ। ਤੇ ਆਜੋ, ਤੇ ਹੁਣ ਚੱਲੇ ਆਪਾਂ ਰਿੰਕੂ ਦੇ ਘਰ, ਹਨਾ। ਤੇ ਬਹੁਤ ਹੀ ਪਿਆਰਾ ਘਰ ਆ, ਜਿੱਦਾਂ ਇੱਕ ਅਲੱਗ ਫੀਲ ਆਉਂਦਾ ਜਦੋਂ ਮੈਂ ਇੱਥੇ ਆਉਂਦਾ ਨਾ, ਇੱਕ ਅਲੱਗ ਫੀਲ ਆਉਂਦਾ ਆ, ਹਨਾ। ਤੇ ਇੱਧਰ ਦੇਖੋ, ਇਹ ਬਣਿਆ ਇਹਨਾਂ ਨੇ ਪਸ਼ੂਆਂ ਦਾ ਕਮਰਾ ਬਣਾਇਆ ਆ ਨਾ। ਜਿੱਦਾਂ ਪਹਾੜਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਸਟਾਈਲ ਦੇ ਹੁੰਦੇ ਆ, ਜਿੱਦਾਂ ਆਪਣੇ ਇਦਾਂ ਦੇ ਹੈ ਨਹੀਂ ਨਾ ਉਧਰ। ਆਹ ਦੇਖਿਓ, ਥੱਲੇ ਬੰਨ੍ਹਦੇ ਪਸ਼ੂ ਰਾਈਟ। ਤੇ ਇਹਦੇ ਉੱਪਰ ਇੱਕ ਡਬਲ ਸਟੋਰੀ ਬਣਾਇਆ ਹੈ ਇਹਨਾਂ ਨੇ। ਬਣਾਉਣ ਦਾ ਮਕਸਦ ਕੀ ਸੀ? ਪਸ਼ੂ ਦਾ ਹਰ ਇੱਕ ਜਗ੍ਹਾ ਆਪਣੇ ਵੀ ਉਧਰ ਬਾੜੇ ਬਣੇ ਹੋ ਆ, ਹਨਾ, ਕਮਰੇ ਬਣੇ ਹੋ ਆ, ਪਰ ਇਹਦੇ ਉੱਪਰ ਦੋ ਚੀਜ਼ਾਂ, ਦੋ ਛੱਤਾਂ ਪਾਈਆਂ ਹੈ ਨਾ। ਤੇ ਥੱਲੇ ਥੋੜਾ ਡੀਪ ਸੀ, ਉਹ ਬੇਸਮੈਂਟ ਬਣ ਗਈ ਤੇ ਇੱਧਰ ਬਣਾਤਾ ਇਹਨਾਂ ਨੇ। ਆਹ ਦੇਖੋ, ਪੱਠੇ ਰੱਖਣ ਲਈ ਉੱਪਰ ਨਾ ਡਬਲ ਸਟੋਰੀ, ਤੇ ਇਹਦੇ ਉੱਤੇ ਲਾਇਆ ਇਹਨਾਂ ਨੇ ਫੱਟਾ, ਸਾਰੇ ਫੱਟੇ ਲਾਏ ਹੋਆ। ਤੇ ਬਹੁਤ ਵਧੀਆ ਲੱਗੀ, ਯੂਨੀਕ ਜਿਹੀ ਚੀਜ਼ ਲੱਗੀ ਮੈਨੂੰ ਇਹ, ਤੇ ਮੈਂ ਕਿਹਾ ਚਲੋ ਦਿਖਾਉਣੀ ਚਾਹੀਦੀ ਆ। ਤੇ ਆਹ ਆ ਜੀ ਘਰ ਰਿੰਕੂ ਵੀਰੇ ਦਾ, ਤੇ ਭੋਲੇ ਸ਼ੰਕਰ ਜੀ ਦਾ ਮੰਦਿਰ ਵੀ ਬਣਿਆ ਹੋਇਆ ਆ, ਤੇ ਪੂਜਾ ਅਰਚਨਾ ਕਰਦੇ ਆ ਜੀ। ਬਿਲਕੁਲ ਸ਼ਾਹਤਲਾਈ ਆ ਕੇ ਚਰਨ ਗੰਗਾ ਦੇ ਬਿਲਕੁਲ ਨਾਲ। ਹਾਂਜੀ, ਤੇ ਸ਼ਿਵ ਭੋਲੇ ਦਾ ਮੰਦਿਰ ਮੂਰਤ ਤੇ ਸਾਹਮਣੇ ਸਿੱਧ ਬਾਬਾ ਬਾਲਕ ਨਾਥ ਜੀ ਦੀ ਪ੍ਰਤਿਮਾ। ਤੇ ਦਰਸ਼ਨ ਕਰਨ ਤੋਂ ਬਾਅਦ ਫਿਰ ਇਹ ਆ ਜੀ ਤੁਲਸੀ ਦਾ ਬੂਟਾ ਲੱਗਾ ਹੋਇਆ ਇਹਨੂੰ, ਤੇ ਬਾਕੀ ਆਪਾਂ ਪੁੱਛਦੇ ਹਾਂ ਅੰਦਰੋਂ। ਤੇ ਇਹ ਆ ਜੀ ਘਰ। ਤੇ ਮੇਰੇ ਅੱਜ ਆਉਣ ਦਾ ਸਬੱਬ ਕਿੱਦਾਂ ਬਣਿਆ ਆਉਣਾ, ਆਈਦਾ ਤਾਂ ਅੱਗੇ ਵੀ ਆ, ਪਰ ਇਹ ਪਿਛਲੇ ਜਿਹੜਾ ਸ਼ਨੀਵਾਰ ਲੰਘ ਕੇ ਗਿਆ ਨਾ, ਉਦਣ ਪ੍ਰੋਗਰਾਮ ਸੀਗਾ ਵੀਰੇ ਦੇ ਘਰੇ ਇੱਥੇ, ਤੇ ਇਨਵਾਈਟ ਵੀ ਕੀਤਾ ਸੀ ਵਿਦ ਫੈਮਿਲੀ, ਆ ਨਹੀਂ ਹੋਇਆ ਸੀਗਾ। ਤੇ ਫਿਰ ਇਹ ਥੋੜਾ ਗੁੱਸੇ ਨਾਰਾਜ਼ ਹੋਇਆ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਉਹ ਨਾਰਾਜ਼ਗੀ ਵੀ ਆਪਣਿਆਂ ਨਾਲ ਹੁੰਦੀ ਯਾਰ, ਬਗਾਨਿਆਂ ਨਾਲ ਥੋੜੀ ਹੁੰਦੀ ਆ। ਤੇ ਚਲੋ ਅੱਜ ਤੁਹਾਨੂੰ ਨਾਲੇ ਇਹਦੀ ਨਾਰਾਜ਼ਗੀ ਦੂਰ ਕਰਦੇ ਆ ਤੇ ਨਾਲੇ ਦਿਖਾਉਂਦੇ ਘਰ ਰਿੰਕੂ ਵੀਰੇ ਦਾ। ਲਓ ਜੀ, ਆਹ ਦੇਖੋ, ਆਜੋ ਚੱਲਦੇ ਆ ਅੰਦਰ। ਲਓ ਜੀ, ਪਹਿਲਾਂ ਅੰਦਰ ਵੜਦੇ ਤੁਹਾਨੂੰ ਫੀਲ ਇਦਾਂ ਦਾ ਆਊਗਾ ਵੀ ਤੁਸੀਂ ਕਿਤੇ ਅਲੱਗੇ ਜਗ੍ਹਾ ਆ ਗਏ ਹੁੰਦੇ। ਜਿੱਦਾਂ ਆਪਾਂ ਖੜੇ ਆ, ਆਪਾਂ ਹੈਗੇ ਸ਼ਾਹਤਲਾਈ ਦੇ ਵਿੱਚ, ਹਨਾ। ਆਹ ਦੇਖਿਓ, ਔਰ ਨੀਵੀਆਂ ਨੀਵੀਆਂ ਛੱਤਾਂ ਬਹੁਤ ਹੀ ਪਿਆਰੀਆਂ ਲੱਗਦੀਆਂ ਜਿੱਦਾਂ ਨਾ ਕਿਤੇ। ਲਓ ਜੀ, ਨੀਵੇਂ ਨੀਵੇਂ ਜਿੱਦਾਂ ਆ ਜਿਹੜੀਆਂ ਚੀਜ਼ਾਂ ਨਾ ਅੱਜ ਦੇਖਣ ਨੂੰ ਅੱਜ ਕੱਲ ਮਿਲਦੀਆਂ ਨਹੀਂ। ਬਾਲੇ ਪਾਇਓ ਆ, ਨਾਲ ਲੱਕੜ ਦੀਆਂ ਸਤੀਰੀਆਂ ਆ, ਯਾਨੀ ਸਤੀਰੀਆਂ ਲੱਕੜ ਦੀਆਂ ਹੀ ਹੁੰਦੀਆਂ, ਸੌਰੀ, ਯਾਨੀ ਗਾਡਰ ਨਹੀਂ ਪਾਇਓ, ਲੋਹੇ ਦੇ ਲੱਕੜ ਹੀ ਆ। ਉੱਪਰ ਵੀ ਜਿਹੜਾ ਇਹਦੀ ਛੱਤ ਤੇ ਵੀ ਫੱਟੇ ਪਾਇਓ ਆ ਨਾ। ਤੇ ਆਜੋ ਰਿੰਕੂ, ਕਿੱਧਰ ਗਿਆ ਮਿੱਤਰਾ? ਇਹ ਆ ਜੀ ਰਿੰਕੂ ਸਾਡਾ। ਜੈ ਬਾਬੇ ਦੀ।
ਜੈ ਬਾਬੇ ਦੀ।
ਕੀ ਹਾਲ ਆ? ਬੱਤੀ ਦਾ ਜਗਾ ਦਿਓ।
ਹਾਂਜੀ ਜੀ, ਲਾਈਟ ਹੈ।
ਹੈਨਾ, ਲਾਈਟ ਹੈ ਨਹੀਂ। ਲਓ ਜੀ, ਸਾਰੇ ਕਮਰਿਆਂ ਦੇ ਵਿੱਚ ਇਦਾਂ ਹੀ ਆ ਨਾ, ਲੱਕੜ ਹੀ ਆ ਸਾਰੀ ਨਾ। ਕਿੰਨੇ ਸਾਲ ਹੋ ਗਏ ਇਹਨੂੰ? ਆ ਜਾ। ਯਾਨੀ ਕਿੰਨੇ ਕੁ ਸਾਲ ਹੋ ਗਏ ਆ ਇਹ ਛੱਤਾਂ ਬਣੀਆਂ ਨੂੰ, ਘਰ ਬਣੇ ਨੂੰ?
150 ਸਾਲ।
150 ਸਾਲ, ਕਿਆ ਬਾਤ ਆ। ਤੇ ਲੱਕੜ ਦੀਆਂ ਹੀ ਪੌੜੀਆਂ ਆ। ਆ ਦੇਖਿਓ, ਹਨੇਰਾ ਪੁੱਤ ਇੱਧਰ ਬਲਬ ਨਹੀਂ, ਅੱਛਾ ਉੱਧਰ ਆ ਬਲਬ ਨਾ। ਲੱਕੜ ਦਾ ਹੀ, ਜਿੱਦਾਂ ਆਪਾਂ ਸਟੀਲ ਦੇ ਲਾਉਂਦੇ ਨਾ ਉੱਪਰ, ਮੋਲਡਿੰਗ ਜਿਹੜੀ ਹੁੰਦੀ ਆ, ਤੇ ਲੱਕੜ ਦੇ ਹੀ ਪੌਡੇ ਆ ਨਾ। ਤੇ ਚੱਲਦੇ ਆ ਸੈਕੰਡ ਫਲੋਰ ਦੇ ਉੱਤੇ ਵੀ। ਤੇ ਆ ਦੇਖਿਓ, ਉੱਪਰ ਬਾਲਕੋਨੀ ਬਹੁਤ ਪਿਆਰੀ ਬਣੀ ਆ। ਤੇ ਉੱਪਰ ਚੱਲਦੇ ਆ, ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ ਮੰਦਿਰ ਦੇ, ਜਿਹੜੇ ਇੱਥੇ ਘਰ ਇਹਨਾਂ ਨੇ ਮਹਾਰਾਜ ਦਾ ਸਥਾਨ ਬਣਾਇਆ ਆ। ਤੇ ਆਜੋ। ਜੈ ਹੋ, ਜੈ ਬਾਬਾ ਜੀ ਦੀ ਅੰਕਲ ਜੀ। ਤੇ ਇਹ ਸਾਡੇ ਰਿੰਕੂ ਭਰਾ ਦੇ ਫਾਦਰ ਸਾਹਿਬ, ਤੇ ਬਹੁਤ ਹੀ ਨਿੱਘਾ ਸੁਭਾਅ ਇਹਨਾਂ ਦਾ। ਲਓ ਜੀ, ਕਰੋ ਦਰਸ਼ਨ ਜੀ। ਇਹ ਸ਼੍ਰੀ ਕ੍ਰਿਸ਼ਨ ਜੀ।
ਹਾਂਜੀ, ਕ੍ਰਿਸ਼ਨ।
ਵਾਹ ਜੀ ਵਾਹ, ਕੀ ਬਾਤ ਆ। ਤੇ ਬਹੁਤ ਹੀ ਪਿਆਰਾ ਮੰਦਿਰ ਇਹ ਬਾਬਾ ਜੀ ਦਾ। ਇਹ ਜੀ?
ਇਹ ਠਾਕੁਰ ਹੈ ਜੀ।
ਇਹ ਠਾਕੁਰ ਜੀ, ਠੀਕ ਹੈ।
ਸ਼ਾਲਿਗਰਾਮ ਜੀ, ਇਹ ਬਾਬਾ ਜੀ ਹੈ।
ਇਹ ਦਿਓਟ ਸਿੱਧ ਗੁਫਾ ਦੇ ਸ਼ਹਿਨਸ਼ਾਹ ਮਾਲਕ ਬਾਬਾ ਬਾਲਕ ਨਾਥ ਜੀ।
ਉਹਦੀ ਮਾਤਾ ਰਾਣੀ।
ਤੇ ਬਹੁਤ ਹੀ ਪਿਆਰਾ, ਤੇ ਇਹ ਗੁਫਾ ਬਹੁਤ ਪੁਰਾਣੀ ਗੁਫਾ ਦੀ ਤਸਵੀਰ ਆ ਇੱਕ ਨਾ। ਤੇ ਗੌਰ ਨਾਲ ਦੇਖਿਓ ਵੀ ਤੁਹਾਨੂੰ ਪਤਾ ਲੱਗ ਜਾਊਗਾ ਕਿੰਨੀ ਕੁ ਪੁਰਾਣੀ ਆ। ਜਦੋਂ ਉੱਪਰ ਵੀ ਆ ਪਲੇਨ ਹੁੰਦਾ ਸੀ, ਹੁਣ ਤਾਂ ਇੱਥੇ ਸਾਰਾ ਬਣ ਗਿਆ ਹੈ ਨਾ ਆਹ ਜਗ੍ਹਾ ਤੇ। ਬਹੁਤ ਪੁਰਾਣੀ ਤਸਵੀਰ ਆ ਇਹ। ਅੰਕਲ ਜੀ, ਕਿੰਨੀ ਪੁਰਾਣੀ ਹੋਊਗੀ ਜੀ ਇਹ?
ਬਹੁਤ ਪੁਰਾਣੀ ਹੈ ਜੀ, ਪਤਾ ਨਹੀਂ ਕਿੰਨੇ ਸਾਲ ਦੀ ਹੈ। ਹਾਂਜੀ, ਬਹੁਤ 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 ਸਾਲਾਂ ਦੀ ਹੈ।
ਬਹੁਤ ਹੀ ਪਿਆਰਾ ਮੰਦਿਰ ਬਣਾਇਆ ਇਹਨਾਂ ਨੇ ਤੇ ਇੱਕ ਅਲੱਗ ਫੀਲ ਆਉਂਦਾ ਜੀ। ਉੱਪਰ ਲੱਕੜ ਦੀਆਂ ਛੱਤਾਂ ਆ, ਹਾਂਜੀ, ਤੇ ਆਨੰਦ ਆ ਪੂਰਾ। ਚਿਮਟਾ ਵੀ ਰੱਖਿਆ ਹੈ ਅੰਕਲ ਜੀ, ਢੋਲਕੀ ਵੀ ਆ?
ਹਾਂਜੀ, ਢੋਲਕੀ ਵੀ ਹੈ।
ਅਰੇ ਕਿਆ ਬਾਤ ਆ ਅੰਕਲ, ਵਜਾ ਲੈਂਦੇ ਆ?
ਹਾਂਜੀ।
ਵਾਹ ਜੀ ਵਾਹ। ਤੇ ਆਪਾਂ ਜੀ ਗੁਣਗਾਨ ਕਰਦੇ ਆ।
ਚਿਮਟਾ ਜੀ। ਹਾਂਜੀ।
ਤੇ ਪਹਿਲਾਂ ਮੈਂ ਸੈਕੰਡ ਫਲੋਰ ਦਿਖਾ ਲਿਆਵਾਂ, ਉੱਪਰਲਾ ਦਿਖਾ ਲਿਆਵਾਂ, ਫੇਰ ਮੈਂ ਆ ਗਿਆ ਤੁਹਾਡੇ ਕੋਲ।
ਹਾਂਜੀ, ਹਾਂਜੀ।
ਬੈਠੋ, 2 ਮਿੰਟ ਚ ਆ ਗਿਆ ਜੀ। ਤੇ ਆ ਵੀ ਰਿੰਕੂ ਭਰਾ, ਆ ਜਾਓ। ਲਓ ਜੀ, ਇਹ ਜੀ ਆਨੰਦ ਵੱਖਰਾ ਹੀ ਆ ਜੀ। ਜਿਹੜੇ ਪਹਾੜੀ ਘਰ ਆ ਨਾ, ਇੱਕ ਜਿੱਦਾਂ ਆਪਾਂ ਕੋਈ ਮੂਵੀ ਦੇਖ ਰਹੇ ਹੁੰਦੇ ਨਾ ਪੁਰਾਣੇ ਸਮਿਆਂ ਦੀ, ਉਦਾਂ। ਆਹ ਦੇਖੋ, ਕਿਆ ਬਾਤ ਆ, ਇਹ ਮਿੱਟੀ ਨਾਲ ਲਿਪਿਆ ਆ ਉੱਪਰੋਂ। ਤੇ ਇੱਕ ਚੀਜ਼ ਹੋਰ, ਆਹ ਜਿਹੜੇ ਸੁੱਚ ਆ ਨਾ, ਕਿਹਨੂੰ ਕਿਹਨੂੰ ਯਾਦ ਆ ਵੀ ਇਦਾਂ ਦੇ ਸੁੱਚ ਵੀ ਹੁੰਦੇ ਸੀਗੇ? ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਇਹ ਹੈ ਕੀ ਆ, ਪਰ ਇਹ ਕਿਸੇ ਵੇਲੇ ਇਦਾਂ ਹੁੰਦੀ ਸੀ, ਇਹਦੇ ਵਿੱਚ ਸਪਰਿੰਗ ਹੁੰਦਾ, ਥੱਲੇ ਨੂੰ ਕਰੀਦਾ ਸੀ, ਇਹ ਆਪਣੇ ਆਪ ਉੱਪਰ ਨੂੰ ਹੋ ਜਾਂਦਾ ਹੁੰਦਾ ਸੀ ਨਾ। ਇਹ ਗੋਲ ਸਵਿੱਚ ਆ ਜੀ ਬਿਜਲੀ ਵਾਲੇ, ਅੱਜ ਕੱਲ੍ਹ ਤਾਂ ਚੌਰਸ ਚੱਲ ਪਏ ਆ ਨਾ ਜੀ। ਤੇ ਉੱਪਰ ਫਿਰ ਲੱਕੜ ਦੇ ਸਤੀਰੀਆਂ ਪਾ ਕੇ ਤੇ ਉੱਪਰ ਚੱਦਰਾਂ ਪਾਈਆਂ ਆ ਨਾ, ਤੇ ਬਹੁਤ ਹੀ ਆਨੰਦਮਈ, ਤੇ ਛੋਟੀਆਂ ਛੋਟੀਆਂ ਤਾਕੀਆਂ ਰੱਖੀਆਂ ਆ। ਬਹੁਤ ਪਿਆਰਾ ਵਿਊ ਆ ਬਈ। ਔਰ ਇੱਥੋਂ ਫੀਲ ਹੁੰਦਾ ਆਹ ਜਗ੍ਹਾ ਤੋਂ, ਜਦੋਂ ਥੱਲੇ ਪੱਖਾ ਚੱਲਦਾ, ਮੇਰਾ ਪੈਰ ਦੱਸਦਾ ਵੀ ਥੱਲੇ ਪੱਖਾ ਚੱਲਦਾ, ਗੂੰ ਗੂੰ, ਪੈਰ ਨੂੰ ਵਾਈਬ੍ਰੇਸ਼ਨ ਆਉਂਦੀ ਆ ਨਾ। ਤੇ ਬਹੁਤ ਪਿਆਰਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਆਹ ਚੀਜ਼ਾਂ ਲੱਭਦੀਆਂ ਨਹੀਂ ਯਾਰ, ਇਹ ਜਿਹੜੀਆਂ ਚੀਜ਼ਾਂ ਨਾ, ਨਾ ਤਾਂ ਤੁਸੀਂ ਬਣਾ ਸਕਦੇ ਆ ਇਹ ਚੀਜ਼ਾਂ ਨੂੰ, ਇਹ ਆਈਟਮ ਨੂੰ, ਜਿੰਨਾ ਤੁਸੀਂ ਮਰਜ਼ੀ ਪੈਸਾ ਖਰਚ ਲਓ, ਪਰ ਇਹ ਜਿਹੜੀ ਨੈਚੁਰਲ ਚੀਜ਼ ਬਣ ਗਈ ਆ ਨਾ, ਇਹ ਕੋਈ ਹੈਗੀ ਆ, ਕੋਈ ਕਹਿੰਦੇ 150 ਸਾਲ ਪੁਰਾਣਾ। 150 ਸਾਲ ਪੁਰਾਣਾ ਕਿਹਾ ਸੀ, 150 ਸਾਲ ਪੁਰਾਣਾ। ਔਰ ਲੱਕੜਾਂ ਉਦਾਂ ਦੀਆਂ ਉਦਾਂ ਹੀ ਆ ਸਾਰੀਆਂ। ਤੇ ਅੰਦਰ ਵੀ ਚੱਲਦੇ ਆ, ਆਜੋ ਜੀ। ਮੋਬਾਈਲ ਦੀ ਟਾਰਚ ਜਗਾ ਲਓ ਫਿਰ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਜਗਾਓ ਫੜਾ।
ਪੱਖਾ ਚੱਲਦਾ।
ਆਹ ਪੱਖਾ ਚੱਲਦਾ ਆ। ਲਓ ਜੀ, ਆ ਤੁਹਾਨੂੰ ਫੀਲ ਆਊਗਾ 1947 ਤੋਂ ਪਹਿਲਾਂ ਵਾਲਾ ਫੀਲ ਆਊਗਾ। ਔਰ ਕਿਆ ਬਾਤ ਆ। ਉਹ ਅੱਛਾ ਚਲਾ ਮਾੜਾ ਜਿਹਾ ਸੁੱਚ ਲਾ ਨਾ ਉੱਥੋਂ ਜਰਾ। ਔਰ ਤੁਹਾਨੂੰ ਉਹ ਸਮੇਂ ਯਾਦ ਆ ਜਾਣਗੇ ਜਿਹੜੇ ਤੁਸੀਂ ਕਹਿੰਦੇ ਵੀ ਸਾਨੂੰ ਭੁੱਲ ਚੁੱਕੇ ਹੋ। ਆਪਾਂ ਸੋਸ਼ਲ ਮੀਡੀਆ ਤੇ ਅਕਸਰ ਇਹ ਚੀਜ਼ਾਂ ਸੁਣਦੇ ਆ ਰਹੇ ਹਾਂ ਵੀ ਭਾਜੀ ਉਹ ਜਿਹੜੇ ਸਮੇਂ, ਸਮੇਂ ਤਾਂ ਨਹੀਂ ਅਸੀਂ ਲਿਆ ਸਕਦੇ, ਉੱਦਾਂ ਦੇ ਕੁਝ ਪਲ ਅਸੀਂ ਮਹਿਸੂਸ ਕਰ ਸਕਦੇ ਹਾਂ ਨਾ ਵੀ ਇਦਾਂ। ਆ ਦੇਖਿਓ, ਆ ਜਿਹੜੀ ਉੱਪਰ ਬਣੀ ਹੋ ਨਾ ਹੁੱਕ, ਇਹਦੇ ਵਿੱਚ ਪੱਖਾ ਟੰਗਦੇ ਹੁੰਦੇ ਸੀਗੇ, ਹੁਣ ਵੀ ਟੰਗਦੇ ਆ। ਯਾਨੀ ਆਹ ਚੀਜ਼ਾਂ ਬਹੁਤ ਘੱਟ ਪਰਸਨ ਆ ਜਿਨ੍ਹਾਂ ਨੇ ਸਾਂਭ ਕੇ ਰੱਖੀਆਂ ਹੈ ਨਾ। ਤੇ ਫਿਰ ਆ ਜਾਓ ਤਾਂ ਆਪਾਂ ਇੱਧਰਲੀ ਸਾਈਡ, ਤੇ ਇਹ ਸਾਡਾ ਰਿੰਕੂ ਭਰਾ ਫਿਰ ਅੱਗੇ ਆ ਗਿਆ। ਆ ਕਰਿਓ ਜੀ, ਫੜਿਓ ਜੀ। ਵਾਹ ਜੀ ਵਾਹ, ਦੇਖੋ ਉਧਰ ਲਾਈਟ ਘੱਟ ਸੀ, ਤੁਹਾਨੂੰ ਮੈਂ ਇੱਧਰ ਤੁਹਾਡਾ ਕਮਰਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਔਰ ਆਹ ਚੀਜ਼ਾਂ ਜਿੱਦਾਂ ਮੈਂ ਪਿੱਛੇ ਵੀਡੀਓ 'ਚ ਕਹਿ ਕੇ ਹਟਿਆ ਵੀ ਇਹ ਚੀਜ਼ਾਂ ਅਲੱਗ ਹੀ ਫੀਲ ਦਵਾਉਂਦੀਆਂ ਤੁਹਾਨੂੰ, ਉਹ ਚੀਜ਼ਾਂ ਦੇ ਪਿੱਛੇ ਲੈ ਜਾਂਦੀਆਂ ਜਿੱਥੇ ਤੁਸੀਂ ਜਿੱਦਾਂ 1947 ਤੋਂ ਪਹਿਲਾਂ ਪੁਰਾਣੇ ਘਰ ਹੁੰਦੇ ਸੀ, ਕੱਚੇ ਘਰ ਹੁੰਦੇ ਸੀਗੇ ਨਾ, ਤੇ ਉਹ ਚੀਜ਼ਾਂ ਦੀ ਯਾਦ ਤਾਜ਼ਾ ਕਰਾ ਜਾਂਦੀਆਂ ਤੁਹਾਨੂੰ ਨਾ। ਮਿੱਟੀ ਦੀਆਂ ਕੰਧਾਂ ਲਿਪੀਆਂ, ਈਵਨ ਵੀ ਜਿਹੜੀ ਛੱਤ ਦਾ ਫਰਸ਼ ਆ ਨਾ, ਜਿਹੜਾ ਛੱਤ ਦਾ ਫਰਸ਼ ਆ ਉਹਨੂੰ ਵੀ ਇਹਨਾਂ ਨੇ ਆਪਣੇ ਗੋਹੇ ਦੇ ਨਾਲ ਲਿਪਿਆ ਹੋਇਆ ਆ, ਮਿੱਟੀ ਦੇ ਨਾਲ ਲਿਪਿਆ ਹੋਇਆ ਆ। ਇਹਦੇ ਵਿੱਚ ਡਿਜ਼ਾਈਨਿੰਗ ਵੀ ਆ। ਆ ਦੇਖਿਓ, ਗੌਰ ਨਾਲ ਦੇਖੋਗੇ, ਇਹ ਲਿਪਣ ਦੇ ਵਿੱਚ ਡਿਜ਼ਾਈਨਿੰਗ ਵੀ ਦਿੱਤੀ ਹੋਈ ਆ। ਆ ਦੇਖਿਓ, ਤੇ ਦੇਖੋ ਇਹ ਵੀ ਇੱਕ ਕਲਾਕਾਰੀ ਆ। ਓਏ ਆ ਕੀ ਰੱਖਿਆ ਰਿੰਕੂ ਵੀਰੇ? ਆ ਜਿਮੀਕੰਦ ਆ? ਮਕੰਦ, ਮਕੰਦ ਬੜੀ। ਵਾਹ ਜੀ ਵਾਹ, ਕੀ ਬਾਤ ਆ। ਮੈਂ ਤਾਂ ਸੁਣਿਆ ਪਹਿਲੀ ਵਾਰੀ ਆ ਯਾਰ, ਹਨਾ। ਤੇ ਆਹ ਪੁਰਾਣੇ ਸੰਦੂਕ ਬਾਬਿਓ, ਟਰੰਕ, ਟਰੰਕ, ਸੰਦੂਕ ਨਹੀਂ ਟਰੰਕ। ਇਹ ਟਰੰਕ ਹੁੰਦੇ ਸੀ ਪਹਿਲਾਂ ਇਦਾਂ ਦੇ। ਤੇ ਇਹ ਜਿਹੜੀ ਸਿਲਾਈ ਮਸ਼ੀਨ ਦਾ ਕਵਰ ਹੈਨਾ, ਤੇ ਚੀਜ਼ਾਂ ਸਾਰੀਆਂ ਸਾਂਭ ਸਾਂਭ ਰੱਖੀਆਂ ਆ ਨਾ ਇਹਨਾਂ ਨੇ। ਤੇ ਇਹ ਰਿੰਕੂ, ਇਹ ਕੌਣ ਆ? ਮਾਸਟਰ ਸਲੀਮ?
ਪਤਾ ਨਹੀਂ, ਦੇਖੋ ਕੌਣ ਹੈ।
ਅੱਛਾ, ਜਿੱਦਾਂ ਤੁਹਾਨੂੰ ਮੈਂ ਦੱਸਦਾ ਹੁੰਦਾ ਸੀ ਵੀ ਇਹਨੂੰ ਨਾ ਸਿੰਗਰਾਂ ਦੇ ਨਾਲ ਫੋਟੋਆਂ ਖਿਚਾਉਣ ਦੀ ਛੋਟੇ ਤੋਂ ਹੀ ਬਹੁਤ ਸ਼ੌਂਕ ਆ, ਛੋਟੇ ਹੁੰਦੇ ਤੋਂ ਨਾ।
ਬਿਲਕੁਲ।
ਹਨਾ, ਤੇ ਦਿਖਾਓ ਫੇਰ ਫੋਟੋਆਂ ਦਿਖਾਓ ਮਾਸਟਰ ਸਲੀਮ ਦੇ ਨਾਲ ਜਿਹੜੀ। ਦੇਖੋ, ਆਓ ਜੀ ਹੁਣ ਇੱਧਰ, ਤੇ ਹੁਣ ਚੱਲਦੇ ਆ ਦੂਸਰੀ ਸਾਈਡ। ਤੇ ਜਿਹੜੀਆਂ ਆਹ ਵਿੰਡੋ ਆ ਨਾ, ਇਹ ਅਲੱਗ ਟੇਸਟ ਦਿੰਦੀ ਆ। ਮੂਹਰੇ ਚਰਨ ਗੰਗਾ ਆ, ਉਹ ਸਾਹਮਣੇ ਚਰਨ ਗੰਗਾ ਆ, ਇਹ ਉਧਰ ਉਹ ਚਰਨ ਗੰਗਾ ਆ। ਉਹ ਸਾਹਮਣੇ ਜਿਹੜਾ ਤੁਸੀਂ ਬਿਲਡਿੰਗ ਦੇਖ ਰਹੇ ਆ ਨਾ, ਹਨਾ, ਉਹ ਸਾਹਮਣੇ ਸੰਗਤਾਂ ਦੇ ਬੈਠਣ ਵਾਸਤੇ ਬਣਾਈ ਹੋਈ ਹੈ ਨਾ।
ਸੰਗਤਾਂ ਨੂੰ ਬੈਠਣ ਵਾਸਤੇ।
ਉਹਦੇ ਨਾਲ, ਉਰਲੇ ਪਾਸੇ ਇਹਦੇ ਨਾਲ ਹੀ ਚਰਨ ਗੰਗਾ ਆ। ਇੱਧਰ ਇੱਥੇ ਮੰਦਿਰ ਆ ਸ਼ਿਵਜੀ ਮਹਾਰਾਜ ਦਾ ਤੇ ਆਹ ਵਿੰਡੋਜ਼ ਹਨਾ। ਤੇ ਮੰਜੇ ਉੱਤੇ ਬਹਿ ਕੇ ਤੇ ਬਾਣ ਵਾਲਾ ਮੰਜਾ। ਚਲੋ ਮੰਜੇ ਦਾ ਖੈਰ ਅੱਜ ਕੱਲ੍ਹ ਹੈਗੇ ਆਮ। ਤੇ ਵਾਹ ਜੀ ਵਾਹ, ਆਹ ਕੀ ਚੀਜ਼ ਆ ਬਈ? ਆਨੰਦ ਆ ਰਿੰਕੂ। ਵਾਹ ਜੀ ਵਾਹ, ਆਹ ਖੋਲਤਾ ਇਹਨੂੰ। ਇਹ ਭੜੋਲੀਆਂ ਬਣਾਈਆਂ ਲੱਗਦੀਆਂ, ਭੜੋਲੀਆਂ। ਵਾਹ ਜੀ ਵਾਹ, ਆਨੰਦ ਆ ਜੀ ਪੂਰਾ। ਅੰਦਰ ਹਨੇਰਾ ਆ, ਚਲੋ ਜਿੰਨਾ ਵੀ ਵਿਊ ਆ ਰਿਹਾ ਹੈ ਸ਼ਾਨਦਾਰ। ਹੋਰ ਇੱਧਰਲੀਆਂ ਵਿੰਡੋ ਦੇ ਬਾਹਰ ਦੇਖੋਗੇ ਤਾਂ ਨਜ਼ਾਰਾ ਵੱਖਰਾ ਹੀ ਆ। ਸਾਰੇ ਪਾਸੇ ਫਸਲ ਹੋਈ ਆ, ਹਨਾ। ਉਹ ਸਾਹਮਣੇ ਪਹਾੜ ਆ। ਜਿੱਦਾਂ ਤੁਸੀਂ ਇੱਕ ਨਾ ਐਨੀਮੇਸ਼ਨ ਮੂਵੀ ਦੇਖ ਰਹੇ ਹੁੰਦੇ ਆ, ਹਨਾ। ਤੇ ਲਓ ਜੀ, ਕਰੋ ਦਰਸ਼ਨ। ਤੇ ਉਹ ਸਾਹਮਣੇ ਹੈਗੀ ਹੈ ਦਿਓਟ ਸਿੱਧ ਗੁਫਾ ਪਹਾੜਾਂ ਦੇ ਪਿਛਲੇ ਪਾਸੇ। ਤੇ ਇਹ ਕੁਛ ਨਜ਼ਾਰਾ ਆਇਆ ਜੀ ਇੱਥੋਂ, ਤੇ ਤੁਸੀਂ ਵੀ ਮਾਣੋ ਆਨੰਦ। ਤੇ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਪਹਿਲਾਂ ਇਹੋ ਜਿਹੀ ਵੀਡੀਓ ਦੇਖੀ ਹੋਊਗੀ ਬਾਬਾ ਜੀ ਦੀ ਨਗਰੀ ਤੋਂ, ਦਿਓਟ ਸਿੱਧ ਗੁਫਾ ਤੋਂ ਨਾ। ਤੇ ਆਓ ਦੇਖੋ, ਤੁਹਾਨੂੰ ਇਦਾਂ ਫੀਲ ਹੋਊਗਾ ਵੀ ਜਿੱਦਾਂ ਤੁਸੀਂ ਆਊਟ ਆਫ ਕੰਟਰੀ 'ਚ ਫਿਰਦੇ ਆ। ਦੇਖੋ ਬਿਲਡਿੰਗਾਂ ਇਦਾਂ ਦੀਆਂ ਦਿਖਾਈ ਦੇ ਰਹੀਆਂ ਇੱਥੋਂ, ਜਿੱਦਾਂ ਤੁਸੀਂ ਜਿੱਦਾਂ ਚਾਈਨਾ 'ਚ ਫਿਰਦੇ ਹੁੰਦੇ ਆ ਜਾਂ ਜਾਪਾਨ 'ਚ, ਉਹਦੇ ਉੱਤੇ ਉਹਨਾਂ ਦੀਆਂ ਛੱਤਾਂ ਇਦਾਂ ਦੀਆਂ ਹੈ ਨਾ। ਇੱਕ ਦੋ ਘਰ ਲਾਗੇ ਲਾਗੇ ਹੈਗੇ ਤਾਂ ਵਿੰਡੋਜ਼ ਦੇ ਵਿੱਚ ਤੁਹਾਨੂੰ ਉਹੋ ਜਿਹੀ ਉਹ ਦਿਖਾਈ ਦਿੰਦਾ ਨਾ। ਤੇ ਆਜੋ ਚੱਲਦੇ ਆ ਨੀਚੇ ਹੁਣ। ਲਓ ਜੀ, ਆ ਲਓ, ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਵਾਹ ਜੀ ਵਾਹ, ਤੇ ਬਹੁਤ ਪਿਆਰਾ। ਤੁਸੀਂ ਜਿੱਦਾਂ ਅੱਗੇ ਮੈਂ ਬਹੁਤ ਵਾਰੀ ਕਿਹਾ ਸੀ ਵੀ ਤੁਹਾਨੂੰ ਰਿੰਕੂ ਵੀਰੇ ਦਾ ਘਰ, ਪਹਾੜੀ ਘਰ, ਅੱਗੇ ਵੀ ਇੱਕ ਵਾਰੀ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਇੰਨੀ ਤਰੀਕੇ ਨਾਲ ਐਕਸਪਲੇਨ ਨਹੀਂ ਕੀਤਾ ਸੀ ਆਪਾਂ। ਤੇ ਹੁਣ ਬਹੁਤ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਦਿਖਾਇਆ। ਅੱਛਾ ਲੱਗਾ ਤੇ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਅੰਕਲ ਜੀ ਨਾਲ ਕਰਾਵਾਂਗੇ ਦੋ ਗੱਲਾਂ। ਰਿੰਕੂ ਆ ਜਾ। ਤੇ ਹਾਂਜੀ, ਜੈ ਬਾਬਾ ਜੀ ਦੀ।
ਜੈ ਬਾਬਾ ਜੀ।
ਕੀ ਹਾਲ ਆ ਅੰਕਲ ਜੀ?
ਚੰਗਾ ਹੈ ਜੀ।
ਚੰਗਾ?
ਹਾਂਜੀ।
ਚਲੋ ਚੰਗਾ ਹੀ ਚਾਹੀਦਾ, ਪੌਣਾ ਹਰੀ ਦੀ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਤੇ ਮੰਦਰ ਦੇ ਦਰਸ਼ਨ ਅੱਜ ਪਹਿਲੀ ਵਾਰੀ ਕੀਤੇ ਮੈਂ, ਘਰ ਤਾਂ ਮੈਂ ਬਹੁਤ ਵਾਰੀ ਆਇਆ ਹਾਂ।
ਅੱਛਾ ਜੀ।
ਹਾਂਜੀ। ਤੇ ਅੰਕਲ, ਜਿਹੜੀ ਇਹ ਛੱਤ ਹੈ, ਕਿੰਨੇ ਸਾਲ ਪੁਰਾਣਾ ਘਰ ਹੈ?
ਕਮ ਸੇ ਕਮ 150 ਸਾਲ।
150 ਸਾਲ ਨਾ। ਤੇ ਛੱਤਾਂ ਅੱਜ ਵੀ ਇਦਾਂ ਹੈ ਜਿੱਦਾਂ ਕਿਤੇ ਬਿਲਕੁਲ ਹੁਣੇ ਬਣਾਈਆਂ ਹੁੰਦੀਆਂ। ਲੱਕੜ ਜਿਹੜੀ, ਲੱਕੜ ਉਦੋਂ ਦੀ ਆ?
ਲੱਕੜ ਦੀ ਲੱਗੀ ਹੈ ਸਾਰੀ।
ਉਦੋਂ ਦੀ ਆ?
ਹਾਂਜੀ।
150 ਸਾਲ ਪੁਰਾਣੀ ਹੈ ਨਾ। ਹਾਂਜੀ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਪਿਆਰਾ ਅੰਕਲ ਜੀ, ਬਹੁਤ ਵਧੀਆ ਜੀ। ਤੇ ਅੱਛਾ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਸੀ।
ਹਾਂਜੀ।
ਵੀ ਦਿਓਟ ਸਿੱਧ ਗੁਫਾ ਤੇ ਜਦੋਂ ਆਪਾਂ ਦਰਸ਼ਨ ਕਰਨ ਜਾਂਦੇ ਆ ਤੇ ਉੱਥੇ ਜਿਹੜੀਆਂ ਪੱਕੀਆਂ ਪੱਕੀਆਂ ਪੌੜੀਆਂ, ਪੱਕੇ ਪੋਡੇ ਆ, ਤਾਂ ਮੈਂ ਅੰਕਲ ਜੀ ਨਾਲ ਗੱਲ ਕਰਦਾ ਸੀ ਤੇ ਕਹਿੰਦੇ ਸੀ ਵੀ ਉਸ ਟਾਈਮ ਦੀਆਂ ਗੱਲਾਂ ਕਰਦੇ ਸੀ ਜਦੋਂ ਪੋਡੇ ਕੱਚੇ ਹੁੰਦੇ ਸੀਗੇ।
ਹਾਂ, ਪਹਿਲੇ ਕੱਚੇ ਹਾਂ, ਉਹ ਤਾਂ ਕੱਚੇ ਹੁੰਦੇ ਸੀ ਪਹਿਲੇ, ਇਹ ਤਾਂ ਬਾਅਦ ਚ ਹੀ ਬਣੇ ਸਭ ਕੁਛ ਨਾ ਜੀ।
ਹੁੰਦੇ। ਤੁਸੀਂ ਦੇਖੇ ਹੋਏ ਆ? ਤੁਸੀਂ ਦੇਖੇ ਕੱਚੇ ਪੋਡੇ?
ਹਾਂਜੀ, ਹਾਂਜੀ, ਕੱਚੇ ਪੋਡੇ ਬਣੇ।
ਓ ਵਾਹ ਜੀ ਵਾਹ। ਉਦੋਂ ਦੀ ਕੋਈ ਗੱਲ ਸਾਂਝੀ ਕਰੋ ਕੋਈ ਜਿਹੜੀ ਤੁਸੀਂ ਦੇਖੀ ਹੋਵੇ ਜਾਂ ਸੰਗਤਾਂ ਦਾ ਉਦੋਂ ਕੁਝ।
ਦੇਖੀ ਤਾਂ ਹੈ ਨਹੀਂ, ਝੂਠ ਨਹੀਂ ਅਸੀਂ ਕਹਿੰਦੇ, ਉੱਦਾਂ ਸੁਣਿਆ ਸੁਣਾਈ ਗੱਲ ਹੈ।
ਹਾਂਜੀ।
ਬਜ਼ੁਰਗਾਂ ਸਿਆਣਿਆਂ ਦੇ।
ਹਾਂਜੀ।
ਕਹਿੰਦੇ ਉੱਥੇ ਬਾਬਾ ਜੀ ਰਹਿੰਦੇ ਥੇ, ਛੋਟੀ ਜਿਹੀ ਗੁਫਾ ਹੁੰਦੀ ਸੀ ਪਹਾੜ ਤੇ ਉੱਪਰ।
ਅੱਛਾ, ਜਿੱਧਰ ਆਪਣੇ ਚਰਨ ਪਾਦੁਕਾ ਆ?
ਹਾਂ, ਜਿੱਦਾਂ, ਹਾਂ, ਚਰਨ ਪਾਦੁਕਾ ਹੈ, ਉਸ ਤਰਫ ਨੂੰ।
ਹਾਂਜੀ।
ਉੱਥੇ ਦੀਪਕ ਜਗਦਾ ਪਿਆ ਥਾ। ਫਿਰ ਲੋਕੀ ਇਹ ਜਿਹੜੇ ਉੱਪਰ ਬਾਬੇ ਹਾਂਜੀ, ਉੱਥੇ ਬਾਬੇ ਦੇ ਕੋਲ ਰਹਿੰਦੇ ਨਾ ਜੀ।
ਜਿੱਥੇ ਹੁਣ ਗੁਫਾ ਹੈਗੀ ਆ। ਜਿੱਥੇ ਗੁਫਾ ਆ ਹੁਣ, ਹਾਂਜੀ।
ਹਾਂਜੀ, ਉੱਥੇ ਦੇ ਲੋਕੀ ਆਉਂਦੇ ਥੇ ਉਹ ਦੇਖਣ ਵਾਸਤੇ, ਨਾਲੇ ਪਸ਼ੂਆਂ ਪਸ਼ੂਆਂ ਚਾਰਦੇ ਤਾਂ ਦੇਖਦੇ ਕਿ ਕਹਿੰਦੇ ਇੱਥੇ ਇੱਕ ਬਾਬਾ ਬੈਠੇ ਹੈ। ਉਹ ਬਾਬੇ ਨਾਲ ਮਿਲਣ ਆਉਂਦੇ ਸੀ। ਬਾਬਾ ਦੇਖਿਆ ਉਹਨਾਂ ਨੇ, ਕਹਿੰਦੇ ਵੀ ਇੱਥੇ ਕੋਈ ਬਾਬਾ ਬੈਠੇ ਹੈ, ਦੇਖੋ ਵੀ ਕਾਫੀ ਤਪੱਸਿਆ ਕਰ ਰਹੇ ਆ ਬਾਬਾ ਆਸਤੇ ਆਸਤੇ ਫਿਰ ਜਿੱਦਾਂ ਬਾਬੇ ਤੇ ਨਾਂ ਸੁਣਿਆ, ਉੱਦਾਂ ਉਸ ਤਰ੍ਹਾਂ ਦੇ ਲੋਕਾਂ ਨੂੰ ਆਸਤੇ ਆਸਤੇ ਧੀਰੇ ਧੀਰੇ ਪਤਾ ਲੱਗਦਾ ਜਾਂਦਾ ਰਿਹਾ।
ਜੀ। ਜੀ, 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 ਜੀ। ਜੀ, ਜੀ, ਜੀ।
ਬਾਬਾ ਜੀ ਆਏ। ਉੱਥੇ ਬਾਬਾ ਜੀ ਰਹਿੰਦੇ ਆ ਉੱਪਰ ਗੁਫਾ ਦੇ।
ਤੇ ਇਹ ਦਿਓਟ ਦਾ ਮਤਲਬ ਦੀਵਾ?
ਹਾਂ, ਦੀਵਾ, ਦੀਵਾ।
ਜਗਦਾ ਦੀਵਾ?
ਹਾਂ, ਜਗਦਾ ਦੀਵਾ।
ਦਿਓਟ ਦਾ ਮਤਲਬ।
ਹਾਂਜੀ, ਹਾਂਜੀ।
ਸਿੱਧ ਬਾਬਾ ਜੀ ਤੋਂ ਲਿਆ ਗਿਆ।
ਹਾਂ, ਸਿੱਧ ਬਾਬਾ ਬਾਲਕ ਨਾਥ।
ਹੈ ਨਾ?
ਹਾਂਜੀ।
ਦਿਓਟ ਸਿੱਧ।
ਦਿਓਟ ਸਿੱਧ।
ਵਾਹ ਜੀ ਵਾਹ, ਕਿਆ ਬਾਤ ਆ। ਲਓ ਜੀ, ਇਹਦੇ ਵਿੱਚ ਸਾਨੂੰ ਅੰਕਲ ਜੀ ਨੇ ਇੱਕ ਇਹ ਵੀ ਗੱਲ ਸਾਨੂੰ ਦੱਸੀ ਆ ਜਿਹੜੀ ਸਾਨੂੰ ਨਹੀਂ ਪਤਾ ਸੀ। ਚਲੋ ਬਹੁਤੀ ਸੰਗਤਾਂ ਨੂੰ ਪਤਾ ਸੀਗਾ, ਪਰ ਮੈਨੂੰ ਨਹੀਂ ਸੀ ਇਸ ਗੱਲ ਦਾ ਪਤਾ, ਦਿਓਟ ਸਿੱਧ ਦਾ।
ਹਾਂਜੀ।
ਮਤਲਬ ਅਸਲੀ ਮੀਨਿੰਗ ਕੀ ਆ। ਦਿਓਟ ਦਾ ਮਤਲਬ ਜਗਦਾ ਹੋਇਆ ਦੀਪਕ।
ਜਗਤਾ ਹੁਆ ਦੀਪਕ।
ਦੀਪਕ।
ਹਾਂਜੀ।
ਔਰ ਸਿੱਧ ਬਾਬਾ ਜੀ ਤੋਂ ਦਿਓਟ ਸਿੱਧ ਗੁਫਾ। ਵਾਹ ਜੀ ਵਾਹ, ਕਿਆ ਬਾਤ ਆ। ਤੇ ਅੰਕਲ ਜੀ, ਬਹੁਤ ਅੱਛੀ ਜਾਣਕਾਰੀ ਦਿੱਤੀ ਤੁਸੀਂ ਸਾਨੂੰ ਇਹ ਵੀ। ਚਲੋ ਬਹੁਤ ਵਧੀਆ ਜੀ, ਬਹੁਤ ਪਿਆਰ ਆ ਅੰਕਲ ਜੀ ਨਾਲ ਤੁਸੀਂ।
ਹਾਂਜੀ ਬਾਬਾ ਜੀ, ਤੁਸੀਂ ਵੀ ਸਾਨੂੰ ਕੁਛ ਦੱਸਿਆ ਕਰੋ।
ਨਹੀਂ, ਮੈਂ ਤਾਂ ਬਹੁਤ ਕੁਝ ਦੱਸਦਾ।
ਕੀ ਕੀ ਕਰਦੇ, ਕੀ ਬਣਾਉਂਦੇ, ਕਿੱਥੋਂ ਜਾਂਦੇ ਔਰ ਕੀ ਕੀ ਦੁਨੀਆਦਾਰੀ।
ਨਹੀਂ, ਮੈਂ ਨਾ ਜਦੋਂ ਆਉਂਦਾ, ਤੁਹਾਨੂੰ ਪਤਾ, ਪਹਿਲਾਂ ਮੈਂ ਆ ਕੇ ਚੌਂਕੀ ਭਰਨੀ ਹੁੰਦੀ, ਰਿੰਕੂ ਦੀ ਦੁਕਾਨ ਤੇ ਲਾਉਣੀ ਹੁੰਦੀ ਆ, ਆ ਕੇ ਨਾ।
ਹਾਂਜੀ, ਹਾਂਜੀ।
ਅੱਧਾ ਘੰਟਾ, ਘੰਟਾ ਆ ਕੇ ਗੁਣਗਾਨ ਕਰਨਾ ਹੀ ਹੁੰਦਾ।
ਹਾਂਜੀ, ਹਾਂਜੀ।
ਮੈਂ 5-10 ਮਿੰਟ ਲਈ ਲਾਈਵ ਵੀ ਆਉਂਦਾ ਹੁੰਦਾ ਫੇਸਬੁੱਕ ਤੇ, ਹੈ ਨਾ।
ਹਾਂਜੀ, ਹਾਂਜੀ।
ਤੇ ਇਹ ਤਾਂ ਦੇਖੋ, ਜਦੋਂ ਦਾ ਮੈਂ ਆਉਂਦਾ, ਮੇਰਾ ਨਿਯਮ ਆ ਇਹ ਤਾਂ। ਅੱਛਾ। ਆਉਣਾ ਪਹਿਲਾਂ ਰਿੰਕੂ ਦੀ ਤਲਾਈ ਦੁਕਾਨ ਤੇ ਆਉਣਾ, ਤਲਾਈਆਂ ਵਾਲੇ ਦੇ।
ਹਾਂਜੀ, ਹਾਂਜੀ।
ਤੁਹਾਡੀ ਦੁਕਾਨ ਤੇ ਬਹਿ ਕੇ ਤੇ ਗੁਣਗਾਨ ਮਹਾਰਾਜ ਦਾ ਕਰਕੇ ਫਿਰ ਅਗਲਾ ਸਟੈਪ ਭਰੀਦਾ ਹੈ।
ਹਾਂਜੀ, ਹਾਂਜੀ। ਹਾਂ, ਫਿਰ।
ਤੋ ਇਹ ਇੱਕ ਤੁਹਾਡਾ ਪਿਆਰ ਆ ਸਾਰਿਆਂ ਦਾ ਜੀ।
ਹਾਂਜੀ।
ਤੇ ਅੱਜ ਵੀ ਅਸੀਂ ਇੱਥੇ ਘਰੇ ਹੀ ਬ੍ਰੇਕਫਾਸਟ ਕੀਤਾ। ਬਹੁਤ ਵਧੀਆ ਸੁਭਾਅ ਇਹਨਾਂ ਦਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਤੁਸੀਂ ਵੀ ਆਏ ਤਾਂ ਮਿਲਿਓ ਜ਼ਰੂਰ, ਤੇ ਬਹੁਤ ਵਧੀਆ ਲੱਗਾ ਜੀ। ਜੈ ਬਾਬਾ ਜੀ।
ਜੈ ਬਾਬਾ ਜੀ। ਲੋ ਪ੍ਰਸਾਦ।
ਲਾ, ਕਿਆ ਬਾਤ।